ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਗੁਰੂ ਕਿਰਪਾ ਕਰੇ, ਮਿਹਰ ਕਰੇ ਸੱਚੇ ਪਾਤਸ਼ਾਹ, ਸਾਰੀ ਸੰਗਤ ਦੇ ਸਿਰ ਤੇ ਕਿਰਪਾ ਦਾ ਹੱਥ ਰੱਖ ਕੇ ਚੰਗੇ ਕੰਮ ਕਰਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਅੱਜ ਬਾਬਾ ਜੀ ਨੂੰ ਯਾਦ ਕਰਦੇ ਤੁਸੀਂ ਦੁੱਧ ਲਾਇਆ ਗਿਆ, ਲੰਗਰ ਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ, ਕਿਉਂ ਲਗਾਇਆ ਗਿਆ?
ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲਗਾਇਆ ਗਿਆ ਜੀ, ਔਰ ਜਿਹੜਾ ਲੋਕ ਜਿਹੜੇ ਸਿੱਖੀ ਤੋਂ ਦੂਰ ਹੋ ਰਹੇ ਨੇ, ਉਹਨਾਂ ਨੂੰ ਸਿੱਖੀ ਦੇ ਬਿਲਕੁਲ ਨਾਲ ਲਿਆਇਆ ਜਾ ਰਿਹਾ ਜੀ, ਉਹਨਾਂ ਬਾਰੇ ਦੱਸਿਆ ਜਾ ਰਿਹਾ ਜੀ। ਇਹ ਉਸ ਪਰਪਸ ਲਈ ਲਗਾਇਆ ਗਿਆ ਜੀ।
ਕੀ ਕੀ ਦੁੱਧ ਵਿੱਚ ਪਾਇਆ ਹੋਇਆ ਭਾਜੀ?
ਦੁੱਧ ਦੇ ਵਿੱਚ ਜੀ ਦੇਖੋ ਜੀ, ਇਹ ਚਾਰੋਂ ਮਗਜ਼ ਆ ਜੀ, ਆਓ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਦੁੱਧ ਦੇ ਵਿੱਚ ਕਸਕਸ ਆ ਜੀ, ਚਾਰੋਂ ਮਗਜ਼ ਆ ਜੀ, ਛੁਹਾਰੇ ਆ ਜੀ, ਔਰ ਇਹ ਸ਼ੱਕਰ ਵਾਲਾ ਗੁੜ ਹੈ ਜੀ, ਸ਼ੱਕਰ ਵਾਲਾ ਦੁੱਧ ਆ।
ਕਿੰਨਾ ਅੱਜ ਦੁੱਧ ਵਰਤਾਇਆ ਜਾ ਰਿਹਾ?
ਇਹ ਬਾਬਾ ਜੀ ਜਦੋਂ ਤੱਕ ਕਿਰਪਾ ਰਹੇਗੀ ਜੀ, ਚੱਲਦਾ ਰਹੇਗਾ ਜੀ।
ਜੋ ਅੱਜ ਸਿੱਖੀ ਤੋਂ ਦੂਰ ਹੋ ਗਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ?
ਆਹ ਦੇਖੋ ਜੀ, ਅਸੀਂ ਵੀ ਸਿੱਖੀ ਤੋਂ ਦੂਰ ਸੀ, ਅੱਜ ਸਿਰ ਤੇ ਦਮਾਲਾ ਸਜਾਇਆ, ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰੇ।
ਅੱਜ ਜੋ ਬੱਚਿਆਂ ਦੇ ਸ਼ਹੀਦੀਆਂ ਨੂੰ ਭੁੱਲ ਚੁੱਕੇ ਨੇ, ਕਿਵੇਂ ਲੱਗਦਾ ਹੈ ਜੀ?
ਜਿਹੜੇ ਭੁੱਲ ਚੁੱਕੇ ਨੇ, ਮਹਾਰਾਜ ਉਹਨਾਂ ਨੂੰ ਕਿਰਪਾ ਕਰੇ ਔਰ ਆਪਣੇ ਘਰ ਵਾਪਸ ਆਉਣ ਉਹ, ਔਰ ਇਹ ਸਿੱਖੀ ਇਤਿਹਾਸ ਬਾਰੇ ਪੂਰੀ ਆਪਣੀ ਜਾਣਕਾਰੀ ਰੱਖਣ। ਪ੍ਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਜੀ।
ਉਹਨਾਂ ਬੱਚਿਆਂ ਦੀ ਬਹੁਤ ਵੱਡੀ ਕੁਰਬਾਨੀ ਸੀ, ਲੇਕਿਨ ਅੱਜ ਉਹਨਾਂ ਦੀ ਕੁਰਬਾਨੀ ਨੂੰ ਲੋਕੀ ਹੋਰ ਕਿਸੇ ਪਾਸੇ ਲੈ ਜਾ ਰਹੇ ਨੇ।
ਮੈਂ ਕਿਹਾ ਜੀ ਬਸ ਦੇਖੋ ਜੀ, ਚੜ੍ਹਦੇ ਸਾਲ ਵੇਖੋ ਜੀ, ਐਂ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ, ਘਰ ਘਰ ਦੇ ਵਿੱਚ ਖਾਲਸਾ ਰਾਜ ਆਏਗਾ ਜੀ।
ਛੋਟੇ ਬੱਚਿਆਂ ਦੇ ਤੁਸੀਂ ਅੱਜ ਦਮਾਲੇ ਸਜਾਏ ਗਏ ਜੀ।
ਹਾਂਜੀ ਬਿਲਕੁਲ ਜੀ, ਆ ਦੇਖੋ।
ਇੱਕ ਤੁਹਾਡੇ ਕੋਲ ਸਿੱਖ ਮੁੰਡੇ ਹੁੰਦੇ ਸੀ, ਉਹਨਾਂ ਨੂੰ ਵੀ ਤੁਸੀਂ ਦਸਤਾਰਾਂ ਲੈ ਕੇ ਗਏ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜੀ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਉਹਨਾਂ ਨੂੰ ਕੀ ਸੋਚ ਕੇ ਦਿੱਤਾ ਜੀ?
ਆ ਦੇਖੋ ਜੀ, ਗੁਰੂ ਮਹਾਰਾਜ ਦੀ ਕਿਰਪਾ ਹੈ ਜੀ, ਉਹਨਾਂ ਦੀ ਸੋਚ ਬਦਲੇ ਚੱਲਣੇ ਆ ਜੀ।
ਅੱਜ ਸੰਗਤ ਕਿਵੇਂ ਆ ਰਹੀ ਹੈ ਜੀ ਤੁਹਾਡੇ ਕੋਲ?
ਬਹੁਤ ਪਿਆਰ ਮਿਲਿਆ ਜੀ ਸੰਗਤ ਦਾ, ਸੰਗਤ ਦੀ ਬਦੌਲਤ ਹੀ ਸਭ ਕੁਝ ਲੱਗਾ ਜੀ।
ਕਿਹੜੇ ਕਿਹੜੇ ਸਿੰਘ ਆਪਣੇ ਕੋਲ ਇੱਥੇ ਪਹੁੰਚੇ ਹੋਏ?
ਆਹ ਦੇਖੋ ਜੀ, ਸਾਰੇ ਆਪਣਾ ਪਰਿਵਾਰ ਹੀ ਹੈ ਜੀ ਇੱਕ।
ਤੇ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਜੀ, ਪ੍ਰਮਾਤਮਾ ਦਾ ਨਾਮ ਲਵੋ, ਚੜ੍ਹਦੀ ਕਲਾ 'ਚ ਰਵੋ, ਔਰ ਜਿਹੜੀਆਂ ਸਾਡੇ ਸਿੱਖ ਇਤਿਹਾਸ ਦੇ ਵਿੱਚ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਗਈਆਂ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਜੀ, ਉਹਨਾਂ ਨੂੰ ਕਦੀ ਨਾ ਭੁੱਲਣਾ ਔਰ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਔਰ ਹਮੇਸ਼ਾ ਗੁਰੂ ਮਹਾਰਾਜ ਦਾ ਨਾਮ ਲੈਣਾ ਜੀ।
ਇਹੀ ਠੰਡ ਦੇ ਦਿਨ ਸੀ, ਮਤਲਬ ਜੋ ਸ਼ਹੀਦੀ ਹੋਏ ਸੀ।
ਬਿਲਕੁਲ ਜੀ।
ਛੋਟੇ ਬੱਚੇ ਸ਼ਹੀਦ ਹੋਏ।
ਹਾਂਜੀ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਸੰਗਤ ਅੱਜ ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਯਾਦ ਰੱਖ ਸਕਦੀ?
ਅਸੀਂ ਕਹਿੰਦੇ ਹਾਂ ਜੀ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਆਪਣੇ ਇਤਿਹਾਸ ਜਿਹੜੇ ਆ ਉਹਨਾਂ ਨੂੰ ਪੂਰੇ ਜਾਣਨੇ ਚਾਹੀਦੇ ਆ।
ਬੱਚਿਆਂ ਨੂੰ ਸਿਖਾਉਣੇ ਚਾਹੀਦੇ ਜੀ।
ਬਿਲਕੁਲ ਜੀ, ਸਿਖਾਉਣੇ ਚਾਹੀਦੇ ਆ।
ਕਰ ਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵਾਹਿਗੁਰੂ ਜੀ, ਤੁਸੀਂ ਇੱਕ ਛੋਟੇ ਬੱਚੇ ਹੋ, ਲੇਕਿਨ ਜਿਹੜੇ ਤੁਹਾਡੇ ਵਰਗੇ ਛੋਟੇ ਬੱਚੇ ਜਾਂ ਤੁਹਾਡੇ ਤੋਂ ਵੀ ਬਹੁਤ ਵੱਡੇ ਹੁੰਦੇ ਨੇ, ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਪਤਾ। ਤੁਹਾਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਨੇ ਜੀ?
ਹਾਂਜੀ।
ਕੀ ਨੇ ਇਸ ਚਾਰ?
ਪਹਿਲੀ ਪਾਤਸ਼ਾਹ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਲੇਕਿਨ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਨ੍ਹਾਂ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਆਪਣੇ YouTube ਚਲਾਉਂਦੇ, ਬੜੇ ਜਾਣੇ YouTube ਚਲਾਉਂਦੇ ਆ, ਉਹਦੇ ਵਿੱਚ ਚਾਰ ਸਾਹਿਬਜ਼ਾਦਿਆਂ ਦੇ ਨਾਮ ਕੱਢ ਕੇ ਸਭੀ ਸਾਰੇ ਜਾਣੇ ਸੁਣਨ ਅਤੇ ਉਹਨੂੰ ਰੀਡ ਕਰਨ ਅਤੇ ਸਾਰਿਆਂ ਨੂੰ ਪਤਾ ਲੱਗੇ।
ਤੁਸੀਂ ਬਹੁਤ ਵੱਡੀ ਗੱਲ ਕਹਿਤੀ, ਲੇਕਿਨ YouTube ਤੇ ਲੇਕਿਨ ਅਲੱਗ ਪਾਸੇ ਜਾ ਰਹੇ ਨੇ ਜੀ।
ਹਾਂਜੀ, ਸਾਨੂੰ ਉਹ ਪਾਸੇ ਨਹੀਂ ਜਾਣਾ ਚਾਹੀਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸੰਗਤ ਨੂੰ?
ਕਿ ਸਾਨੂੰ ਪਾਠ ਸੁਣਨਾ ਚਾਹੀਦਾ ਅਤੇ ਗੁਰਬਾਣੀ ਵੱਲ ਲੱਗੋ ਸਾਰੇ ਬੱਚੇ।
ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਹੋਰ ਕਿੰਨਾ ਕਿੰਨਾ ਦੇ ਨਾਮ ਆਉਂਦੇ ਵਾਹਿਗੁਰੂ ਜੀ? ਹਾਂਜੀ ਵਾਹਿਗੁਰੂ, ਆਪਣਾ ਨਾਮ ਦੱਸ ਕੇ ਤੇ ਅੱਜ ਤੁਹਾਡੇ ਵੱਲੋਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਦੁੱਧ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ, ਮੇਰਾ ਨਾਮ ਸਨਪ੍ਰੀਤ ਸਿੰਘ। ਇਹ ਮੇਰੇ ਵੱਲੋਂ ਕੋਈ ਉਪਰਾਲਾ ਨਹੀਂ ਹੈ, ਬਾਬਾ ਜੀ ਨੇ ਆਪ ਉਪਰਾਲਾ ਲਿਆ। ਇਹ ਸੇਵਾ ਸੰਗਤ ਨੇ ਲਈ ਹੈ ਤੇ ਉਹਦਾ ਦੁੱਧ ਲਾਇਆ ਬਸ।
ਦੁੱਧ ਵਿੱਚ ਕੀ ਕੀ ਪਾਇਆ ਤੇ ਕਿੰਨਾ ਦੁੱਧ ਲਗਾਇਆ ਗਿਆ ਜੀ?
ਦੁੱਧ ਦੀ ਕੋਈ ਗਿਣਤੀ ਨਹੀਂ ਜੀ, ਜਿਹੜਾ ਸੰਗਤ ਆਂਦੀ ਪਈ ਆ ਉਹ ਸੇਵਾ ਪਾਉਂਦੀ ਵੀ ਪਈ ਹੈ ਤੇ ਪਹਿਲੇ ਵੀ ਪਿਆ ਲੱਗਾ।
ਅੱਜ ਸੰਗਤ ਲੇਕਿਨ ਉਲਟ ਪਾਸੇ ਜਾ ਰਹੀ ਹੈ, ਲੇਕਿਨ ਕੁਝ ਹੋਰ ਸੁਣਦੀ ਪਈ ਹੈ। ਲੇਕਿਨ ਅੱਜ ਦੇ ਦਿਨਾਂ ਜੋ ਮਤਲਬ ਉੱਥੇ ਗੁਰਦੁਆਰਿਆਂ 'ਚ ਜਾ ਰਹੇ ਨੇ, ਗਾਣੇ ਲਾ ਕੇ ਜਾਂਦੇ ਨੇ, ਟਰੈਕਟਰਾਂ ਤੋਂ ਉੱਚੀ ਉੱਚੀ ਆਵਾਜ਼ ਕਰਕੇ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਦੁਬਾਰਾ ਸਿੱਖੀ ਨਾਲ ਜੁੜੋ, ਦੁਬਾਰਾ ਆਪਣੇ ਧਰਮ ਨਾਲ ਜੁੜੀਏ। ਛੋਟੇ ਛੋਟੇ ਬੱਚਿਆਂ ਜਿਨ੍ਹਾਂ ਨੂੰ ਇਤਿਹਾਸ ਨਹੀਂ ਪਤਾ, ਉਹਨਾਂ ਨੂੰ ਦੱਸਿਆ ਜਾਵੇ ਕਿ ਕਿੱਦਾਂ ਬਾਬਾ ਜੀ ਨੇ ਆਪਣੀ ਸ਼ਹਾਦਤ ਦੇ ਕੇ ਤੇ ਬੱਚਿਆਂ ਦੀ ਸ਼ਹਾਦਤ ਦੇ ਕੇ ਤੇ ਸਾਨੂੰ ਦੁਬਾਰਾ ਖੜੇ ਕੀਤਾ ਸੀ।
ਕਮੀ ਕਿੱਥੇ ਰਹਿ ਗਈ ਜੋ ਇਤਿਹਾਸ ਤੋਂ ਦੂਰ ਹੋ ਰਹੀ?
ਕਮੀ ਸਾਡੇ ਸਿੱਖ ਪੰਥ ਦੇ ਵਿੱਚ ਹੀ ਰਹਿ ਗਈ, ਜਿਹੜੇ ਆਪਣੇ ਇਤਿਹਾਸ ਨੂੰ ਆਪਣੇ ਬੱਚਿਆਂ ਨੂੰ ਦੱਸਣ ਦੀ ਬਜਾਏ ਗਾਣਿਆਂ ਤੇ ਲਾਉਂਦੇ ਪਏ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿ ਦੁਬਾਰਾ ਸਿੱਖੀ ਨਾਲ ਜੁੜੋ, ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੋ, ਗੁਰਦੁਆਰੇ ਲੈ ਕੇ ਜਾਓ, ਭਾਵੇਂ ਹਫ਼ਤੇ 'ਚ ਇੱਕ ਵਾਰੀ ਲੈ ਕੇ ਜਾਓ, ਜ਼ਰੂਰ ਲੈ ਕੇ ਜਾਓ ਤੇ ਬਾਬਾ ਜੀ ਉਹਨਾਂ ਨੂੰ ਨਾਲ ਜੋੜੋ।
ਅੱਜ ਤੁਹਾਡੇ ਵੱਲੋਂ ਦੁੱਧ ਲਗਾਇਆ ਗਿਆ, ਸੰਗਤ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਬਹੁਤ ਸਹਿਯੋਗ ਮਿਲ ਰਿਹਾ ਜੀ, ਤੁਸੀਂ ਆਪ ਦੇਖੋ, ਸਾਰੇ ਬਾਬਾ ਜੀ ਸੰਗਤ ਦਾ ਸਹਿਯੋਗ ਨਾਲ ਦੁੱਧ ਵੀ, ਬੱਚੇ ਵੀ ਛੋਟੇ ਛੋਟੇ ਕਰ ਰਹੇ ਨੇ, ਸੇਵਾ ਕਰ ਰਹੇ ਨੇ।
ਕਈਆਂ ਬੱਚਿਆਂ ਨੂੰ ਅਸੀਂ ਵੱਡਿਆਂ ਨੂੰ ਵੇਖਿਆ ਚਾਰ ਸਾਹਿਬਜ਼ਾਦਿਆਂ ਦੇ ਨਾਮ ਭੁੱਲ ਜਾਂਦੇ ਨੇ। ਇੱਥੇ ਇੱਕ ਬੱਚਾ ਹੈ ਜਿਹਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਪਤਾ ਹੈ, ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਨਹੀਂ ਪਤਾ ਹੁੰਦੇ ਜੀ, ਅੱਜ ਜਿੰਨੀ ਵੱਡੀ ਉਹਨਾਂ ਸ਼ਹਾਦਤ ਦਿੱਤੀ ਹੈ ਜੀ?
ਬਾਬਾ ਜੀ, ਇਹ ਉਹਨਾਂ ਦੀ ਗਲਤੀ ਨਹੀਂ, ਉਹਨਾਂ ਦੇ ਮਾਪਿਓ ਦੀ ਗਲਤੀ ਜਿਨ੍ਹਾਂ ਨੇ ਉਹਨਾਂ ਨੂੰ ਸਿਖਾਇਆ ਨਹੀਂ। ਇਹ ਦੁਬਾਰਾ ਅਸੀਂ ਉਹਨਾਂ ਨੂੰ ਜੋੜੀਏ ਬਾਬਾ ਜੀ ਦੇ ਨਾਂ ਨਾਲ, ਗੁਰੂਆਂ ਦੇ ਨਾਂ ਨਾਲ, ਤੇ ਫਿਰ ਦੁਬਾਰਾ ਉਸੇ ਤਰੀਕੇ ਨਾਲ ਪੰਜਾਬ ਦੀ ਧਰਤੀ ਦੇ ਉੱਤੇ ਦੁਬਾਰਾ ਨਾਮ ਨਾਲ ਚੱਲਿਆ ਜਾਵੇ ਫਿਰ।
ਸਿੱਖ ਪੰਥ ਨੂੰ
ਸਿੱਖ ਪੰਥ ਨੂੰ ਇਹ ਅਪੀਲ ਹੈ ਕਿ ਦੁਬਾਰਾ ਸੋਹਣੇ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਬਾਬਾ ਜੀ ਦੇ ਨਾਲ ਨਾਲ ਜੁੜੀਏ ਤੇ ਅੱਗੇ ਕਾਰਜ ਕਰੀਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਦੇ ਦਿਨ ਤੁਹਾਡੇ ਵੱਲੋਂ ਦੁੱਧ ਲਗਾਇਆ ਗਿਆ, ਕਈਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ, ਤੇ ਅੱਜ ਕੀ ਇਤਿਹਾਸ ਹੈ ਜੀ ਛੋਟੇ ਸਾਹਿਬਜ਼ਾਦਿਆਂ ਦਾ?
ਵਾਹਿਗੁਰੂ ਜੀ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਿੱਚ ਠੰਡੇ ਬੁਰਜ 'ਚ ਕੈਦ ਕੀਤਾ ਗਿਆ, ਵਾਹਿਗੁਰੂ ਜੀ, ਉਦੋਂ ਮੋਤੀ ਮਹਿਰਾ ਨੇ ਲਿਆ ਕੇ ਆਪਣੇ ਘਰੋਂ ਦੁੱਧ ਛਕਾਇਆ ਸੀ। ਉਸ ਵਜ੍ਹਾ ਦੇ ਨਾਲ ਸਾਰੀ ਸੰਗਤ ਇਸ ਦੇ ਦਿਨ ਦੁੱਧ ਦੇ ਲੰਗਰ ਲਾਉਂਦੀ ਹੈ ਵਾਹਿਗੁਰੂ ਜੀ, ਤਾਂ ਕਿ ਗੁਰੂ ਦੇ ਬੱਚਿਆਂ ਨੂੰ ਯਾਦ ਕੀਤਾ ਜਾਵੇ, ਉਹ ਯਾਦ ਨੂੰ ਤਾਜ਼ਾ ਰੱਖਿਆ ਜਾਵੇ।
ਲੇਕਿਨ ਉਹਨਾਂ ਦੀਆਂ ਸ਼ਹੀਦੀਆਂ ਨੂੰ ਅੱਜ ਜੋ ਸੰਗਤ ਹੈ ਭੁੱਲਦੀ ਜਾ ਰਹੀ ਹੈ ਜੀ।
ਇਹ ਸਾਡੀ ਬਦਕਿਸਮਤੀ ਲਾ ਲਓ ਕਿ ਗੁਰੂ ਦਾ ਇਤਿਹਾਸ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਦਿੱਤੀ, ਉਹਨਾਂ ਤੋਂ ਬਾਅਦ ਉਹਨਾਂ ਦੇ ਪੋਤਰਿਆਂ ਦੀ ਸ਼ਹੀਦੀ ਹੋਈ ਤੇ ਅਸੀਂ ਉਸ ਗੱਲ ਨੂੰ ਭੁੱਲਦੇ ਜਾ ਰਹੇ ਹਾਂ ਜਿਹਨੇ ਸਾਨੂੰ ਦੇਸ਼ ਵਾਸਤੇ ਸਾਰਾ ਕੁਝ ਕੀਤਾ, ਆਪਣੀ ਕੁਰਬਾਨੀ ਕੀਤੀ, ਸਿਰਫ ਸਾਰੀ ਮਨੁੱਖਤਾ ਵਾਸਤੇ ਉਹਨਾਂ ਨੇ ਸਾਨੂੰ ਆਪਣਾ ਦੇਸ਼ ਬਚਾਉਣ ਵਾਸਤੇ, ਨਹੀਂ ਤੇ ਸਾਰੇ ਮੁਸਲਮਾਨ ਹੁੰਦੇ। ਅੱਜ ਦੇ ਔਰੰਗਜ਼ੇਬ ਉਹ ਸਾਰਿਆਂ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਉਹਨਾਂ ਕਸ਼ਮੀਰੀ ਪੰਡਤ ਦੁਖੀ ਹੋ ਕੇ ਆਏ ਗੁਰੂ ਸਾਹਿਬ ਕੋਲੋਂ ਕਿ ਬਾਬਾ ਜੀ ਸਾਡਾ ਕੋਈ ਬਾਂਹ ਫੜੋ। ਫਿਰ ਉਹਨਾਂ ਨੇ ਗੁਰੂ ਸਾਹਿਬ ਨੇ ਆਖਿਆ ਵੀ ਜੇ ਮੈਨੂੰ ਉਹ ਮਤਲਬ ਮੁਸਲਮਾਨ ਬਣਾ ਲੈਣ ਤੇ ਆਪਾਂ ਸਾਰੇ ਬਣ ਜਾਂਗੇ। ਇਸੇ ਤਰ੍ਹਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਸੀਸਗੰਜ ਵਿੱਚ ਜਾ ਕੇ ਸ਼ਹੀਦੀ ਦਿੱਤੀ ਤੇ ਮੁਸਲਮਾਨ ਨੂੰ ਇਹ ਨਹੀਂ ਮੰਨੀ ਉਹਨਾਂ ਨੇ ਕਬੂਲਿਆ ਨਹੀਂ ਕਿ ਅਸੀਂ ਮੁਸਲਮਾਨ ਨਹੀਂ ਬਣਨਾ, ਅਸੀਂ ਗੁਰੂ ਦੇ ਹੈਗੇ ਹਾਂ, ਗੁਰੂ ਦੇ ਰਹਿਣੇ। ਇਸੇ ਤਰ੍ਹਾਂ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ, ਫਿਰ ਵੀ ਉਹਨਾਂ ਨੇ ਇਹ ਨਹੀਂ ਮੰਨੀ। ਫਤਿਹ ਸਰਹੰਦ ਦੇ ਸੂਬੇਦਾਰ ਨੂੰ ਉਹਨਾਂ ਕਿਹਾ ਵੀ ਅਸੀਂ ਇਹ ਨਹੀਂ ਮੰਨਣੀ, ਭਾਵੇਂ ਤੂੰ ਜੋ ਮਰਜ਼ੀ ਕਰ ਲਾ। ਇਸ ਕਰਕੇ ਇਹ ਦਿਨ ਨੂੰ ਤਾਜ਼ਾ ਰੱਖਣ ਵਾਸਤੇ ਅੱਜ ਦੇ ਦਿਨ ਦੁੱਧ ਪਿਆਇਆ ਸੀ ਮੋਤੀ ਮਹਿਰਾ ਨੇ, ਤੇ ਸੰਗਤ ਇਸੇ ਤਰ੍ਹਾਂ ਲੰਗਰ ਲਾ ਰਹੀ ਦੁੱਧ ਦਾ, ਸਾਰੇ ਰਲ ਮਿਲ ਕੇ ਕਿਰਪਾ ਕਰਕੇ ਲਾਉਂਦੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤ ਦੇ ਸਿਰ ਤੇ ਕਿਰਪਾ ਦਾ ਹੱਥ ਰੱਖ ਕੇ ਸਾਰੀ ਸੰਗਤ ਕੋਲ ਸੇਵਾ ਲੈਣ ਤੇ ਉਹ ਜਿਹੜੀਆਂ ਸ਼ਹੀਦੀਆਂ ਉਹਨਾਂ ਨੂੰ ਯਾਦ ਰੱਖਿਆ ਜਾਵੇ। ਇਹ ਸ਼ਹਾਦਤ ਦਾ ਮਹੀਨਾ ਪੂਰਾ ਗੁਰੂ ਸਾਹਿਬ ਦਾ ਪਹਿਲਾਂ ਜੀਤ ਤੇ ਜੁਝਾਰ ਸ਼ਹੀਦ ਹੋਏ ਚਮਕੌਰ ਦੀ ਜੰਗ 'ਚ, ਮੁੜ ਕੇ ਸਰਹੰਦ ਦੇ ਵਿੱਚ 27 ਤਰੀਕ ਨੂੰ ਉਹ ਵਾਹਿਗੁਰੂ ਉਹਨਾਂ ਦਾ ਸ਼ਹੀਦੀ ਹੈਗਾ ਜੋੜਾ ਮੇਲਾ। ਗੁਰੂ ਕਿਰਪਾ ਕਰੇ ਛੋਟੇ ਸਾਹਿਬਜ਼ਾਦਿਆਂ ਦਾ, ਛੋਟੇ ਸਾਹਿਬਜ਼ਾਦੇ ਜੋਰਾਵਰ ਤੇ ਫਤਿਹ ਸਿੰਘ ਦਾ। ਹਾਂਜੀ
ਕਿਹਾ ਜਿਸ ਤਰ੍ਹਾਂ ਸ਼ਹੀਦ ਹੋਏ, ਲੇਕਿਨ ਚਾਰ ਸਾਹਿਬਜ਼ਾਦੇ ਬੇਖੌਫ ਜਿੰਦੇ ਸੀ, ਸਿਰਫ ਸਿੱਖ ਪੰਥ ਲਈ, ਸਿੱਖ ਪੰਥ ਨੂੰ ਬਚਾਉਣਾ ਚਾਹੁੰਦੇ ਸੀ।
ਹਾਂਜੀ
ਲੇਕਿਨ ਅੱਜ ਦਾ ਜੋ ਨੌਜਵਾਨ ਯੂਥ ਹੈ ਉਲਟ ਰਾਵਾਂ ਤੇ ਜਾ ਰਿਹਾ ਜੀ।
ਹਾਂਜੀ, ਕਿਉਂਕਿ ਅੱਜ ਕੱਲ੍ਹ ਬਾਬਾ ਜੀ ਵਾਹਿਗੁਰੂ ਕਿਰਪਾ ਕਰਨ, ਸੰਗਤ ਅੱਜ ਕੱਲ੍ਹ ਚਾਹੁੰਦੇ ਨਹੀਂ ਹੈ ਸਿੱਖੀ ਨੂੰ। ਸਿੱਖੀ ਇੱਕ ਬਹੁਤ ਵੱਡਾ ਸਿੱਖੀ ਦਾ ਕਿਰਪਾ, ਬਾਬਾ ਜੀ ਦੀ ਕਿਰਪਾ, ਜਿਹੜਾ ਸਿੱਖੀ ਅਪਣਾ ਲੈਂਦਾ ਉਹਨੂੰ ਪਤਾ ਹੈ ਇਸ ਬਾਰੇ। ਗੁਰੂ ਸਾਹਿਬ ਕਰਨ ਸਾਰਿਆਂ ਨੂੰ ਸਿੱਖੀ ਦਾ ਪਤਾ ਲੱਗੇ। ਇੱਕ ਇੱਕ ਖਾਲਸਾ, ਖਾਲਸਾ ਰੂਪ ਖਾਸ ਹੈ, ਹਰ ਇੱਕ ਲਈ ਭਲਾ ਮੰਗਦਾ ਹੈ, ਸਰਬੱਤ ਦਾ ਭਲਾ ਮੰਗਦਾ ਹੈ ਖਾਲਸਾ, ਇਸੇ ਤਰ੍ਹਾਂ ਮੰਗਦਾ ਰਹੇਗਾ। ਗੁਰੂ ਕਿਰਪਾ ਕਰੇ ਖਾਲਸੇ ਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ। ਇਸੇ ਤਰ੍ਹਾਂ ਗੁਰੂ ਸਾਹਿਬ ਦੇ ਕਿਰਪਾ ਨਾਲ ਸੰਗਤਾਂ ਸ਼ਹੀਦੀ ਨੂੰ ਮਨਾਉਂਦੇ ਨੇ। ਅੱਜ ਤੱਕ ਨਹੀਂ ਸਿੱਖਾਂ ਦੇ ਬੜੀਆਂ ਭੀੜਾਂ ਬਣੀਆਂ, ਪਰ ਗੁਰੂ ਖਾਲਸਾ ਨੇ ਸਿਰ ਮੱਥੇ ਨਿਭਾਈਆਂ।
ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਲਾ ਲਓ, ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹੀਦੀ ਲਾ ਲਓ, ਸਾਰੇ ਕਿਰਪਾ ਕਰਨ ਗੁਰੂ ਸਾਹਿਬ। ਇਸੇ ਤਰ੍ਹਾਂ ਹੀ ਸੰਗਤਾਂ ਦੇ ਨਾਲ ਰਲ ਮਿਲ ਕੇ ਲੰਗਰ ਲਾਉਂਦੇ ਰਹਿਣ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਵੱਡੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਨੂੰ ਅਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਤੇ ਸਾਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਸਰਬੰਸਦਾਨੀ ਨੂੰ ਯਾਦ ਰੱਖਣ। ਸਾਡੀ ਸਾਰਿਆਂ ਦੀ ਇਹੋ ਹੀ ਅਰਦਾਸ ਬੇਨਤੀ ਹੈ ਕਿ ਗੁਰੂ ਕਿਰਪਾ ਕਰੇ, ਮਿਹਰ ਕਰੇ ਸੱਚੇ ਪਾਤਸ਼ਾਹ, ਸਾਰੀ ਸੰਗਤ ਦੇ ਸਿਰ ਤੇ ਕਿਰਪਾ ਦਾ ਹੱਥ ਰੱਖ ਕੇ ਚੰਗੇ ਕੰਮ ਕਰਾਵੇ, ਸਰਬੱਤ ਦਾ ਭਲਾ ਮੰਗਣ ਦੀ ਆਸ ਰੱਖੇ ਗੁਰੂ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਸਾਹਿਬਜ਼ਾਦੇ ਆਪਣੇ ਸ਼ਹੀਦ ਕਰਤੇ ਸੀ, ਲੇਕਿਨ ਸਿੱਖੀ ਬਚਾਉਣ ਲਈ। ਲੇਕਿਨ ਅੱਜ ਜੋ ਨੌਜਵਾਨ ਯੂਥ ਹੈ ਕਟਿੰਗ ਕਰਵਾ ਰਿਹਾ, ਹੋਰ ਕੁਝ ਕਰਵਾ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਇਹੋ ਬੇਨਤੀ ਕਰਾਂਗੇ ਭਾਈ, ਆਪਣੇ ਖਾਲਸਾ ਰਾਜ ਰੱਖੋ, ਸਾਰੇ ਜਾਣੇ ਰਹਿਤ ਮਰਿਆਦਾ 'ਚ ਰਹੋ, ਅੰਮ੍ਰਿਤ ਛਕੋ ਅਤੇ ਅੰਮ੍ਰਿਤਧਾਰੀ ਹੋ ਕੇ ਗੁਰੂ ਸੇ ਸੱਜੋ ਅਤੇ ਸਰਬੱਤ ਦਾ ਭਲਾ ਮੰਗੋ। ਜ਼ਰੂਰੀ ਆ ਵੀ ਸਰਬੱਤ ਦਾ ਭਲਾ ਮੰਗਾ, ਭਾਵੇਂ ਕੋਈ ਸਿੱਖ ਆ, ਈਸਾਈ ਆ, ਸਾਰਿਆਂ ਦਾ ਸਰਬੱਤ ਦਾ ਭਲਾ ਮੰਗੋ। ਆਪਣੇ ਧਰਮ 'ਚ ਪੱਕੇ ਹੋਣਾ ਚਾਹੀਦਾ ਵਾਹਿਗੁਰੂ ਜੀ। ਜਿੱਦਾਂ ਸਾਡੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਪੱਕੇ ਸਨ, ਸਾਰੇ ਜਾਣੇ ਆਪਣੇ ਧਰਮ 'ਚ ਪੱਕੇ ਰਹਿਣ ਤੇ ਰਹਿਤ ਮਰਿਆਦਾ ਵਿੱਚ ਰਹਿਣ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਵੱਲੋਂ ਦੁੱਧ ਲਗਾਇਆ ਗਿਆ, ਦੁੱਧ ਦੇ ਵਿੱਚ ਕੀ ਕੀ ਪਾਇਆ ਗਿਆ ਹੈ ਜੀ ਤੇ ਕਿੰਨਾ ਦੁੱਧ ਹੈ?
ਵਾਹਿਗੁਰੂ ਜੀ, ਇਹਦੇ ਦੁੱਧ ਤੇ ਬੇਅੰਤੀ ਆ ਵਾਹਿਗੁਰੂ ਜੀ, ਕੀ ਕਹਿ ਸਕਦੇ ਆਪਾਂ। ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਹਰ ਇੱਕ ਚੀਜ਼, ਖਸਖਾਸ, ਬਦਾਮ ਤੇ ਤੇਲ, ਹਰ ਇੱਕ ਚੀਜ਼ ਪਾਈ ਗਈ ਵਾਹਿਗੁਰੂ ਜੀ ਕਿਰਪਾ। ਲਾਚੀਆਂ, ਗੁੜ, ਸ਼ੱਕਰ ਦਾ ਦੁੱਧ ਬਣਾ ਕੇ ਸੰਗਤਾਂ ਨੂੰ ਛਕਾਉਣ ਵਾਸਤੇ ਗੁਰੂ ਸਾਹਿਬ ਨੇ ਆਪ ਤਿਆਰ ਕਰਵਾ ਕੇ ਛਕਾਇਆ ਜੀ ਵਾਹਿਗੁਰੂ।
ਸੰਗਤ ਨੂੰ ਕੀ ਦੱਸਿਆ ਜਾ ਰਿਹਾ, ਕਿਉਂ ਦੁੱਧ ਲਗਾਇਆ ਜੀ?
ਸੰਗਤ ਨੂੰ ਇਹੋ ਹੀ ਦੱਸਿਆ ਜਾ ਰਿਹਾ ਕਿ ਵਾਹਿਗੁਰੂ ਜੀ ਕਿ ਇਸ ਦੇ ਦਿਨ ਬਾਬਾ ਬੱਚਾ ਜੀ, ਬੱਚਿਆਂ ਨੂੰ, ਗੁਰੂ ਸਾਹਿਬ ਜੀ ਦੇ ਬੱਚਿਆਂ ਨੂੰ ਅਤੇ ਮਾਤਾ ਗੁਜਰ ਕੌਰ ਨੂੰ ਮੋਤੀ ਮਹਿਰਾ ਨੇ ਵਿਛੋੜੇ ਤੋਂ ਬਾਅਦ ਠੰਡੇ ਬੁਰਜ ਵਿੱਚ ਦੁੱਧ ਛਕਾਇਆ ਸੀ।
ਵਿਛੋੜਾ
ਉਹ ਸੰਗਤ ਨੂੰ ਯਾਦ ਰੱਖਣ ਵਾਸਤੇ ਸਾਰੇ ਜਾਣੇ ਦੁੱਧ ਦੀ ਸੇਵਾ ਕਰ ਰਹੇ ਆ ਤੇ ਲੰਗਰ ਛਕ ਰਹੇ ਦੁੱਧ ਦਾ ਵਾਹਿਗੁਰੂ।
ਅੱਜ ਤੁਹਾਡੇ ਵੱਲੋਂ ਇਤਿਹਾਸ ਜਾਣੂ ਕਰਵਾਇਆ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ
ਤੁਹਾਡੇ ਵੱਲੋਂ ਇਤਿਹਾਸ ਜਾਣੂ ਕਰਵਾਇਆ ਜਾ ਰਿਹਾ ਹੈ ਜੀ।
ਹਾਂਜੀ ਹਾਂਜੀ। ਇਸ ਯਾਦ ਨੂੰ ਤਾਜ਼ਾ ਰੱਖਣ ਵਾਸਤੇ, ਉਹ ਯਾਦ ਜਿਹੜੀ ਗੁਰੂ ਸਾਹਿਬ ਦੀ ਅਸੀਂ ਭੁੱਲਦੇ ਜਾ ਰਹੇ ਹਾਂ, ਉਹ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਇਹ ਸੰਗਤਾਂ ਨੇ ਉਪਰਾਲਾ ਕੀਤਾ ਹੈ, ਦੁੱਧ ਦਾ ਲੰਗਰ ਲਾਇਆ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।